California ਦੇ ਲਿਹਾਜ਼ ਦੇ ਨਾਲ ਅਗਲੀ ਵੱਡੀ ਖਬਰ ਜਿਹੜੀ ਆ, ਉਹ California ਦੇ ਵਿੱਚ ਜਿਹੜੀਆਂ ਆਈਸ ਦੀਆਂ ਰੇਡਸ ਮਾਰੀਆਂ ਜਾ ਰਹੀਆਂ ਨੇ ਇਮੀਗ੍ਰੇਸ਼ਨ ਜਿਹੜਾ ਕ੍ਰੈਕਡਾਊਨ ਦੇ ਤਹਿਤ। ਉਸ ਤੋਂ ਬਾਅਦ ਐਲਏ ਦੇ ਵਿੱਚ ਆਪਾਂ ਦੇਖਿਆ ਭੰਨ ਤੋੜ ਬਹੁਤ ਹੋਈ ਤੇ ਇਸੇ ਦਰਮਿਆਨ ਵਾਈਸ ਪ੍ਰੈਜ਼ੀਡੈਂਟ ਜੇਡੀ ਵੈਂਸ ਜਿਹੜੇ ਨੇ ਉਹ ਲਾਸ ਐਂਜਲਸ ਪਹੁੰਚੇ ਨੇ ਤੇ ਲਾਸ ਐਂਜਲਸ ਪਹੁੰਚਦੇ ਹੀ ਉਹਨਾਂ ਨੇ ਤਿੰਨ ਵੱਜ ਕੇ ਦਸ ਮਿੰਟ ਦੇ ਉੱਤੇ ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ ਆ। ਸਿਆਸਤਦਾਨਾਂ ਦੇ ਸੁਭਾਅ ਦੇ ਮੁਤਾਬਕ ਕਹਿ ਲਓ ਜਾਂ ਫਿਰ ਆਪਣੀ ਪੋਲੀਟੀਕਲ ਜੋ ਉਹਨਾਂ ਦਾ ਸਟੈਂਸ ਹੈ ਉਹਦੇ ਮੁਤਾਬਕ ਉਹਨਾਂ ਨੇ ਉਹੀ ਭਾਸ਼ਣ ਦਿੱਤਾ ਜਿਹੜਾ ਕਿ ਕਿਆਸਿਆ ਜਾ ਰਿਹਾ ਸੀਗਾ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਜੋ ਲੰਘੇ ਦਿਨਾਂ ਦੇ ਵਿੱਚ ਜੋ ਕੁਝ ਹੋਇਆ ਉਹ ਬਹੁਤ ਮੰਦਭਾਗਾ ਸੀ, ਇਹਦੇ ਤੋਂ ਬਚਿਆ ਜਾ ਸਕਦਾ ਸੀਗਾ, ਪਰ ਹੁਣ ਇਹ ਨਹੀਂ ਹੋਊਗਾ ਕਿਉਂਕਿ ਹੁਣ ਵੀ ਜਿਹੜੇ ਮਰੀਨਸ ਨੇ ਜਾਂ ਜਿਹੜੇ ਪੁਲਿਸ ਅਧਿਕਾਰੀ ਨੇ ਜਾਂ ਹੋਰ ਜਿਹੜੀਆਂ ਏਜੰਸੀਜ਼ ਨੇ ਇਹਨਾਂ ਨੂੰ ਸਿੱਝਣਗੇ। ਇਸ ਦਰਮਿਆਨ ਉਹਨਾਂ ਨੇ ਨਿਊਸਮ ਜਿਹੜਾ ਪ੍ਰਸ਼ਾਸਨ ਆ ਉਹਦੇ ਤੇ ਨਿਸ਼ਾਨਾ ਲਾਉਂਦਿਆਂ ਤੇ ਜਿਹੜਾ ਐਲਏ ਦਾ ਮੇਅਰ ਹੈ ਉਹਦੇ ਤੇ ਨਿਸ਼ਾਨਾ ਲਾਉਂਦਾ, ਕੇਰਨ ਬਾਸ ਤੇ ਨਿਸ਼ਾਨਾ ਲਾਉਂਦਿਆਂ ਗੱਲ ਕਹੀ ਆ ਕਿ ਇਹਨਾਂ ਨੇ ਇਲੀਗਲ ਜਿਹੜੀ ਮਾਈਗ੍ਰੇਸ਼ਨ ਆ ਉਹਨੂੰ ਉਤਸ਼ਾਹਿਤ ਕੀਤਾ, ਐਲਏ ਕਮਿਊਨਿਟੀ ਦੇ ਵਿੱਚ ਕਮਿਊਨਿਟੀ ਦੇ ਵਿੱਚ ਉਹਨਾਂ ਲੋਕਾਂ ਨੂੰ ਆਉਣ ਦਿੱਤਾ ਜਾਂ ਕ੍ਰਾਈਮ ਫੈਲਾਉਣ ਦੀ ਇਜਾਜ਼ਤ ਦਿੱਤੀ, ਪਰ ਜਦੋਂ ਅਸੀਂ ਉਹਨਾਂ ਦੇ ਨਾਲ ਕਹਿੰਦੇ ਸਿੱਝਣਾ ਚਾਹਿਆ, ਜਦੋਂ ਅਸੀਂ ਉਹਨਾਂ ਨੂੰ ਕਾਬੂ ਕਰਨਾ ਚਾਹਿਆ ਤਾਂ ਇਹਨਾਂ ਨੇ ਉਲਟਾ ਉਹਨਾਂ ਦਾ ਹੀ ਸਾਥ ਦਿੱਤਾ। ਉਹਨਾਂ ਨੇ ਕਿਹਾ ਕਿ ਮਰੀਨਸ, ਡਿਸਟ੍ਰਿਕਟ ਅਟਾਰਨੀਜ਼ ਦਾ ਆਫਿਸ, ਐਫ ਬੀ ਆਈ ਤੇ ਹੋਰ ਜਿਹੜੀਆਂ ਫੈਡਰਲ ਅਫੀਸ਼ੀਅਲਸ ਨੇ ਉਹਨਾਂ ਨੇ ਉਹਨਾਂ ਨੂੰ ਪੇਸ਼ ਵੀ ਕੀਤਾ, ਨਾਲ ਅਧਿਕਾਰੀ ਖੜੇ ਸੀਗੇ। ਉਹ ਕਹਿੰਦੇ ਕਿ ਇਹ ਉਹ ਲੋਕ ਨੇ ਜਿਹੜੇ ਟਰੰਪ ਦਾ ਜਿਹੜਾ ਇਮੀਗ੍ਰੇਸ਼ਨ ਬਾਬਤ ਜੋ ਏਜੰਡਾ ਉਹਨੂੰ ਲਾਗੂ ਕਰਨ ਲੱਗੇ ਹੋਏ ਨੇ। ਤੇ ਇਸ ਬਿਆਨ ਦੀ California ਦੀ ਸਿਆਸਤ ਦੇ ਵਿੱਚ ਚਰਚਾ ਵੀ ਖਾਸੀ ਹੈ ਕਿਉਂਕਿ ਵੈਂਸ ਨੇ ਜਿਹੜੇ ਵੀ ਰੋਸ ਮੁਜ਼ਾਹਰੇ ਹੋਏ ਨੇ ਐਲਏ ਦੇ ਵਿੱਚ ਉਹਨਾਂ ਬਾਬਤ ਸੋਸ਼ਲ ਮੀਡੀਆ ਦੇ ਉੱਤੇ ਇਸ ਮਹੀਨੇ ਜਿਹੜਾ ਉਹ ਪੋਸਟ ਵੀ ਕੀਤੀ ਸੀ ਤੇ ਉਹਦੇ ਵਿੱਚ ਉਹਨਾਂ ਨੇ ਕਿਹਾ ਸੀਗਾ ਵੀ ਇਹ ਜਿਹੜੀਆਂ ਰੇਡਸ ਹੋਈਆਂ ਨੇ ਉਹਨਾਂ ਨੂੰ ਦਬਾਉਣ ਦੇ ਲਈ ਜਿਹੜੀ ਫੈਡਰਲ ਸਰਕਾਰ ਆ ਉਹਨੂੰ ਡੀਮੋਰਲਾਈਜ਼ ਕਰਨ ਦੇ ਲਈ ਜਿਹੜੇ ਰੋਸ ਮੁਜ਼ਾਹਰੇ ਕੀਤੇ ਜਾ ਰਹੇ ਨੇ ਤੇ ਉਹਨਾਂ ਰੋਸ ਮੁਜ਼ਾਹਰਿਆਂ ਦੇ ਦਰਮਿਆਨ ਲੋਕਾਂ ਨੂੰ ਤੰਗ ਪਰੇਸ਼ਾਨ ਕਰਨ ਦੇ ਲਈ ਜਿਹੜਾ ਉਹ ਵਾਇਲੇਸ਼ਨ ਜਿਹੜੀ ਆ ਉਹ ਫੈਲਾਈ ਜਾ ਰਹੀ ਹੈ, ਲਗਾਤਾਰ ਹਿੰਸਾ ਜਿਹੜੀ ਆ ਉਹ ਕੀਤੀ ਜਾ ਰਹੀ ਆ। ਸੋ ਉਹਨਾਂ ਨੇ ਜਿੱਥੇ ਫੈਡਰਲ ਅਧਿਕਾਰੀਆਂ ਦੀ ਪਿੱਠ ਥਾਪੜੀ ਆ, ਉਹਨਾਂ ਨੂੰ ਹੌਸਲਾ ਅਫਜ਼ਾਈ ਕੀਤੀ ਆ, ਉਹਨਾਂ ਨੂੰ ਹੱਲਾਸ਼ੇਰੀ ਦਿੱਤੀ ਆ, ਉਹਦੇ ਨਾਲ ਨਾਲ ਉਹਨਾਂ ਨੇ ਗੈਵਿਨ ਨਿਊਸਮ ਤੇ ਇੱਥੋਂ ਦੇ ਜਿਹੜੇ ਮੇਅਰ ਨੇ ਉਹਨਾਂ ਦੇ ਉੱਤੇ ਵੀ ਤਿੱਖੇ ਸਿਆਸੀ ਨਿਸ਼ਾਨੇ ਜਿਹੜੇ ਨੇ ਉਹ ਸਾਧੇ ਨੇ। ਜੀ, California ਦੇ ਲਿਹਾਜ਼ ਦੇ ਨਾਲ ਅਗਲੀ ਵੱਡੀ ਖਬਰ ਜਿਹੜੀ ਆ ਉਹ California ਦੇ ਵਿੱਚ ਜਿਹੜੀਆਂ ਆਈਸ ਦੀਆਂ ਰੇਡਸ ਮਾਰੀਆਂ ਜਾ ਰਹੀਆਂ ਨੇ ਇਮੀਗ੍ਰੇਸ਼ਨ ਜਿਹੜਾ ਕ੍ਰੈਕਡਾਊਨ ਦੇ ਤਹਿਤ। ਉਸ ਤੋਂ ਬਾਅਦ ਐਲਏ ਦੇ ਵਿੱਚ ਆਪਾਂ ਦੇਖਿਆ ਭੰਨ ਤੋੜ ਬਹੁਤ ਹੋਈ ਤੇ ਇਸੇ ਦਰਮਿਆਨ ਵਾਈਸ ਪ੍ਰੈਜ਼ੀਡੈਂਟ ਜੇਡੀ ਵੈਂਸ ਜਿਹੜੇ ਨੇ ਉਹ ਲਾਸ ਐਂਜਲਸ ਪਹੁੰਚੇ ਨੇ ਤੇ ਲਾਸ ਐਂਜਲਸ ਪਹੁੰਚਦੇ ਹੀ ਉਹਨਾਂ ਨੇ ਤਿੰਨ ਵੱਜ ਕੇ ਦਸ ਮਿੰਟ ਦੇ ਉੱਤੇ ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ ਆ। ਸਿਆਸਤਦਾਨਾਂ ਦੇ ਸੁਭਾਅ ਦੇ ਮੁਤਾਬਕ ਕਹਿ ਲਓ ਜਾਂ ਫਿਰ ਆਪਣੀ ਪੋਲੀਟੀਕਲ ਜੋ ਉਹਨਾਂ ਦਾ ਸਟੈਂਸ ਹੈ ਉਹਦੇ ਮੁਤਾਬਕ ਉਹਨਾਂ ਨੇ ਉਹੀ ਭਾਸ਼ਣ ਦਿੱਤਾ ਜਿਹੜਾ ਕਿ ਕਿਆਸਿਆ ਜਾ ਰਿਹਾ ਸੀਗਾ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਜੋ ਲੰਘੇ ਦਿਨਾਂ ਦੇ ਵਿੱਚ ਜੋ ਕੁਝ ਹੋਇਆ ਉਹ ਬਹੁਤ ਮੰਦਭਾਗਾ ਸੀ, ਇਹਦੇ ਤੋਂ ਬਚਿਆ ਜਾ ਸਕਦਾ ਸੀਗਾ, ਪਰ ਹੁਣ ਇਹ ਨਹੀਂ ਹੋਊਗਾ ਕਿਉਂਕਿ ਹੁਣ ਵੀ ਜਿਹੜੇ ਮਰੀਨਸ ਨੇ ਜਾਂ ਜਿਹੜੇ ਪੁਲਿਸ ਅਧਿਕਾਰੀ ਨੇ ਜਾਂ ਹੋਰ ਜਿਹੜੀਆਂ ਏਜੰਸੀਜ਼ ਨੇ, ਇਹਨਾਂ ਨੂੰ ਸਿੱਝਣਗੇ। ਇਸ ਦਰਮਿਆਨ ਉਹਨਾਂ ਨੇ ਨਿਊਸਮ ਜਿਹੜਾ ਪ੍ਰਸ਼ਾਸਨ ਆ ਉਹਦੇ ਤੇ ਨਿਸ਼ਾਨਾ ਲਾਉਂਦਿਆਂ ਤੇ ਜਿਹੜਾ ਐਲਏ ਦਾ ਮੇਅਰ ਹੈ ਉਹਦੇ ਤੇ ਨਿਸ਼ਾਨਾ ਲਾਉਂਦਾ, ਕੇਰਨ ਬਾਸ ਤੇ ਨਿਸ਼ਾਨਾ ਲਾਉਂਦਿਆਂ ਗੱਲ ਕਹੀ ਆ ਕਿ ਇਹਨਾਂ ਨੇ ਇਲੀਗਲ ਜਿਹੜੀ ਮਾਈਗ੍ਰੇਸ਼ਨ ਆ ਉਹਨੂੰ ਉਤਸ਼ਾਹਿਤ ਕੀਤਾ, ਐਲਏ ਕਮਿਊਨਿਟੀ ਦੇ ਵਿੱਚ ਕਮਿਊਨਿਟੀ ਦੇ ਵਿੱਚ ਉਹਨਾਂ ਲੋਕਾਂ ਨੂੰ ਆਉਣ ਦਿੱਤਾ ਜਾਂ ਕ੍ਰਾਈਮ ਫੈਲਾਉਣ ਦੀ ਇਜਾਜ਼ਤ ਦਿੱਤੀ, ਪਰ ਜਦੋਂ ਅਸੀਂ ਉਹਨਾਂ ਦੇ ਨਾਲ ਕਹਿੰਦੇ ਸਿੱਝਣਾ ਚਾਹਿਆ, ਜਦੋਂ ਅਸੀਂ ਉਹਨਾਂ ਨੂੰ ਕਾਬੂ ਕਰਨਾ ਚਾਹਿਆ ਤਾਂ ਇਹਨਾਂ ਨੇ ਉਲਟਾ ਉਹਨਾਂ ਦਾ ਹੀ ਸਾਥ ਦਿੱਤਾ। ਉਹਨਾਂ ਨੇ ਕਿਹਾ ਕਿ ਮਰੀਨਸ, ਡਿਸਟ੍ਰਿਕਟ ਅਟਾਰਨੀਜ਼ ਦਾ ਆਫਿਸ, ਐਫ ਬੀ ਆਈ ਤੇ ਹੋਰ ਜਿਹੜੀਆਂ ਫੈਡਰਲ ਅਫੀਸ਼ੀਅਲਸ ਨੇ, ਉਹਨਾਂ ਨੇ ਉਹਨਾਂ ਨੂੰ ਪੇਸ਼ ਵੀ ਕੀਤਾ, ਨਾਲ ਅਧਿਕਾਰੀ ਖੜੇ ਸੀਗੇ। ਉਹ ਕਹਿੰਦੇ ਕਿ ਇਹ ਉਹ ਲੋਕ ਨੇ ਜਿਹੜੇ ਟਰੰਪ ਦਾ ਜਿਹੜਾ ਇਮੀਗ੍ਰੇਸ਼ਨ ਬਾਬਤ ਜੋ ਏਜੰਡਾ ਉਹਨੂੰ ਲਾਗੂ ਕਰਨ ਲੱਗੇ ਹੋਏ ਨੇ। ਤੇ ਇਸ ਬਿਆਨ ਦੀ California ਦੀ ਸਿਆਸਤ ਦੇ ਵਿੱਚ ਚਰਚਾ ਵੀ ਖਾਸੀ ਹੈ, ਕਿਉਂਕਿ ਵੈਂਸ ਨੇ ਜਿਹੜੇ ਵੀ ਰੋਸ ਮੁਜ਼ਾਹਰੇ ਹੋਏ ਨੇ ਐਲਏ ਦੇ ਵਿੱਚ, ਉਹਨਾਂ ਬਾਬਤ ਸੋਸ਼ਲ ਮੀਡੀਆ ਦੇ ਉੱਤੇ ਇਸ ਮਹੀਨੇ ਜਿਹੜਾ ਉਹ ਪੋਸਟ ਵੀ ਕੀਤੀ ਸੀ ਤੇ ਉਹਦੇ ਵਿੱਚ ਉਹਨਾਂ ਨੇ ਕਿਹਾ ਸੀਗਾ ਵੀ ਇਹ ਜਿਹੜੀਆਂ ਰੇਡਸ ਹੋਈਆਂ ਨੇ ਉਹਨਾਂ ਨੂੰ ਦਬਾਉਣ ਦੇ ਲਈ ਜਿਹੜੀ ਫੈਡਰਲ ਸਰਕਾਰ ਆ ਉਹਨੂੰ ਡੀਮੋਰਲਾਈਜ਼ ਕਰਨ ਦੇ ਲਈ ਜਿਹੜੇ ਰੋਸ ਮੁਜ਼ਾਹਰੇ ਕੀਤੇ ਜਾ ਰਹੇ ਨੇ ਤੇ ਉਹਨਾਂ ਰੋਸ ਮੁਜ਼ਾਹਰਿਆਂ ਦੇ ਦਰਮਿਆਨ ਲੋਕਾਂ ਨੂੰ ਤੰਗ ਪਰੇਸ਼ਾਨ ਕਰਨ ਦੇ ਲਈ ਜਿਹੜਾ ਉਹ ਵਾਇਲੇਸ਼ਨ ਜਿਹੜੀ ਆ ਉਹ ਫੈਲਾਈ ਜਾ ਰਹੀ ਹੈ, ਲਗਾਤਾਰ ਹਿੰਸਾ ਜਿਹੜੀ ਆ ਉਹ ਕੀਤੀ ਜਾ ਰਹੀ ਆ। ਸੋ ਉਹਨਾਂ ਨੇ ਜਿੱਥੇ ਫੈਡਰਲ ਅਧਿਕਾਰੀਆਂ ਦੀ ਪਿੱਠ ਥਾਪੜੀ ਆ, ਉਹਨਾਂ ਨੂੰ ਹੌਸਲਾ ਅਫਜ਼ਾਈ ਕੀਤੀ ਆ, ਉਹਨਾਂ ਨੂੰ ਹੱਲਾਸ਼ੇਰੀ ਦਿੱਤੀ ਆ, ਉਹਦੇ ਨਾਲ ਨਾਲ ਉਹਨਾਂ ਨੇ ਗੈਵਿਨ ਨਿਊਸਮ ਤੇ ਇੱਥੋਂ ਦੇ ਜਿਹੜੇ ਮੇਅਰ ਨੇ ਉਹਨਾਂ ਦੇ ਉੱਤੇ ਵੀ ਤਿੱਖੇ ਸਿਆਸੀ ਨਿਸ਼ਾਨੇ ਜਿਹੜੇ ਨੇ ਉਹ ਸਾਧੇ ਨੇ। ਜੀ।